ਸਵਾਗਤ ਹੈ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੁਸ਼ਿਆਰਪੁਰ ਸ਼ਹਿਰ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਤੇ ਹੁਸ਼ਿਆਰਪੁਰ ਸ਼ਹਿਰ ਨੂੰ ਜਿਹੜਾ ਮਿਨੀ ਕਾਸ਼ੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਜਿਸ ਦਾ ਵੱਡਾ ਕਾਰਨ ਇਹ ਹੈ ਕਿ ਸਮੇਂ-ਸਮੇਂ ਤੇ ਬਹੁਤਾਤ ਗਿਣਤੀ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ, ਇਕੱਲਾ ਹੁਸ਼ਿਆਰਪੁਰ ਸ਼ਹਿਰ ਹੀ ਨਹੀਂ ਬਲਕਿ ਹੁਸ਼ਿਆਰਪੁਰ ਜ਼ਿਲ੍ਹੇ ਭਰ ਦੇ ਵਿੱਚ ਧਾਰਮਿਕ ਸਮਾਗਮ ਹੈ ਜਿਹੜੇ ਉਹ ਵੱਡੇ ਪੱਧਰ ਤੇ ਉਲੀਕੇ ਜਾਂਦੇ ਨੇ। ਚਾਹੇ ਆਪਾਂ ਹੁਸ਼ਿਆਰਪੁਰ ਦੀ ਦੁਸਹਿਰਾ ਗਰਾਊਂਡ ਦੀ ਗੱਲ ਕਰ ਲਈਏ, ਚਾਹੇ ਆਪਾਂ ਹੁਸ਼ਿਆਰਪੁਰ ਦੇ ਰੋਸ਼ਨ ਗਰਾਊਂਡ ਦੀ ਕਰ- ਗੱਲ ਕਰ ਲਈਏ ਜਾਂ ਇਸ ਦੇ ਨਾਲ ਨਾਲ ਹੋਰ ਅਨੇਕਾਂ ਗਰਾਊਂਡਾਂ ਦੀ ਗੱਲ ਕਰ ਲਈਏ, ਤਾਂ ਲਗਭਗ ਇਹ ਥੋੜ੍ਹੇ ਬਹੁਤੇ ਦਿਨਾਂ ਤੋਂ ਬਾਅਦ ਕੋਈ ਨਾ ਕੋਈ ਜਿਹੜਾ ਵੱਡੇ ਪੱਧਰ ਤੇ ਧਾਰਮਿਕ ਸਮਾਗਮ ਹੈ ਕਿਸੇ ਨਾ ਕਿਸੇ ਸੰਸਥਾ ਵੱਲੋਂ ਉਲੀਕਿਆ ਜਾਂਦਾ ਹੈ। ਤੇ ਖੈਰ, ਇਹ ਤੁਹਾਨੂੰ ਇੱਕ ਤਾਜ਼ਾ ਅਪਡੇਟ ਦੇਣਾ ਚਾਹੁੰਦੇ ਹਾਂ ਕਿ ਹੁਸ਼ਿਆਰਪੁਰ ਦੇ ਵਿੱਚ ਪਹਿਲੀ ਵਾਰ ਜਿਹੜੀ ਉਹ ਨੌ ਦਿਵਸੀय ਯਾਨੀ ਕਿ ਨੌ ਦਿਨਾਂ ਦੀ ਸ਼੍ਰੀ ਰਾਮ ਕਥਾ ਦਾ ਆਯੋਜਨ ਹੋ ਰਿਹਾ ਹੈ ਤੇ ਇਹ ਆਯੋਜਨ ਸ਼੍ਰੀ ਬੜੇ ਹਨੂਮਾਨ ਜੀ ਮੰਦਿਰ ਸੇਵਕ ਸੰਸਥਾ ਵੱਲੋਂ ਕੀਤਾ ਜਾ ਰਿਹਾ ਹੈ। ਤਿਆਰੀਆਂ ਜਿਹੜੀਆਂ ਉਹ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਇਹ ਸੰਸਥਾ ਦੇ ਮੈਂਬਰਾਂ ਨੂੰ ਵੀ ਵੇਖ ਸਕਦੇ ਹੋ ਕਿ ਸੰਸਥਾ ਦੇ ਮੈਂਬਰ ਆ ਜਿਹੜੇ ਉਹ ਇਹ ਖੜੇ ਦਿਖਾਈ ਦੇ ਰਹੇ ਨੇ, ਤਾਂ ਤਿਆਰੀਆਂ ਦਾ ਉਹਨਾਂ ਵੱਲੋਂ ਜਾਇਜ਼ਾ ਲਿਆ ਜਾ ਰਿਹਾ ਤੇ ਇੱਕ ਵਿਸ਼ਾਲ ਪੰਡਾਲ ਹੈ ਜਿਹੜਾ ਹੁਸ਼ਿਆਰਪੁਰ ਦੀ ਅ, ਦੁਸਹਿਰਾ ਗਰਾਊਂਡ ਦੇ ਵਿੱਚ ਜਿਹੜਾ ਲੱਗ ਚੁੱਕਿਆ ਹੈ ਤੇ ਲਗਭਗ ਪੰਜਾਹ ਫੀਸਦੀ ਤੋਂ ਜਿਹੜਾ ਅ, ਜ਼ਿਆਦਾ ਕੰਮ ਹੈ ਮੁਕੰਮਲ ਹੋ ਚੁੱਕਿਆ ਹੈ। ਤਾਂ ਸਾਡੇ ਨਾਲ ਇੱਥੇ ਗੱਲਬਾਤ ਕਰਨ ਲਈ ਅ, ਸੰਸਥਾ ਦੇ ਜਿਹੜੇ ਮੈਂਬਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸੂ ਸਾਹਿਬ, ਪਹਿਲੀ ਵਾਰ ਅ, ਸ਼੍ਰੀ ਰਾਮ ਕਥਾ ਦਾ ਆਯੋਜਨ ਆ ਜਿਹੜਾ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਹੋ ਰਿਹਾ ਹੈ ਤੇ ਦੂਜੇ ਪਾਸੇ ਜੇਕਰ ਆਪਾਂ ਅ, ਹੁਸ਼ਿਆਰਪੁਰ ਦੇ ਦੁਸਹਿਰੇ ਦੀ ਗੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਕਰੇਜ਼ ਹੈ, ਬਹੁਤ ਜ਼ਿਆਦਾ ਉਤਸ਼ਾਹ ਹੈ ਜਿਹੜਾ ਉਹ ਲੋਕਾਂ ਦੇ ਵਿੱਚ ਰਹਿੰਦਾ ਹੈ, ਕਿਉਂਕਿ ਉੱਤਰੀ ਭਾਰਤ ਦਾ ਪ੍ਰਸਿੱਧ ਦੁਸਹਿਰਾ ਹੈ। ਰਾਮ ਕਥਾ ਦਾ ਆਯੋਜਨ ਹੈ ਜਿਹੜਾ ਪਹਿਲੀ ਵਾਰ ਹੋ ਰਿਹਾ, ਕਿਵੇਂ ਦਿਮਾਗ ਦੇ ਵਿੱਚ ਆਇਆ ਜੀ ਕਿ ਆਪਾਂ ਇਹ ਕਨਸੈਪਟ ਲੈ ਕੇ ਆਉਣਾ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਵੀਰ ਬਜਰੰਗਬਲੀ, ਜੈ ਬਿਹਾਰੀ ਜੀ ਕੀ। ਚੇਤਨ ਜੀ, ਇਹ ਜੋ ਸ਼੍ਰੀ ਰਾਮ ਕਥਾ ਹੁਸ਼ਿਆਰਪੁਰ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਹੀ ਹੈ, ਕਿਉਂਕਿ ਇਹ ਜੋ ਤੁਸੀਂ ਦੇਖ ਰਹੇ ਹੋ ਦੁਸਹਿਰਾ ਗਰਾਊਂਡ ਹੈ, ਇੱਥੇ ਹਰ ਸਾਲ ਦੁਸਹਿਰਾ ਜਿਹੜਾ ਹੈ ਬੜੀ ਧੂਮ-ਧਾਮ ਦੇ ਨਾਲ, ਉਹ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਔਰ ਉੱਤਰ ਭਾਰਤ ਦਾ ਸਭ ਤੋਂ ਵੱਡਾ ਦੁਸਹਿਰਾ ਜਿਹੜਾ ਹੈ ਇਸ ਦੁਸਹਿਰਾ ਗਰਾਊਂਡ 'ਚ ਮਨਾਇਆ ਜਾਂਦਾ। ਉਹ ਸਾਹਮਣੇ ਤੁਸੀਂ ਬਿਲਕੁਲ ਨਾਲ ਦੇਖ ਰਹੇ ਹੋ ਸ਼੍ਰੀ ਬਜਰੰਗਬਲੀ ਜੀ ਦੀ ਬਹੁਤ ਵਿਸ਼ਾਲ ਮੂਰਤੀ ਹੈ, ਉਸ ਦੇ ਨਾਲ ਰਾਮ ਦਰਬਾਰ ਹੈ ਔਰ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਜਿਹੜੇ ਹੈ ਇਸ ਜਗ੍ਹਾ ਤੇ ਆਉਂਦੇ ਨੇ। ਔਰ ਪਿਛਲੇ ਦੋ ਸਾਲ ਪਹਿਲੇ ਹੀ ਭਗਵਾਨ ਸ਼੍ਰੀ ਰਾਮ ਜੀ ਦਾ ਦਰਬਾਰ ਇੱਥੇ ਲੱਗਿਆ ਔਰ ਦੋ ਹਜ਼ਾਰ ਸਤਾਰਾਂ 'ਚ ਵੀਰ ਬਜਰੰਗਬਲੀ ਜੀ ਦੀ ਜੋ ਮੂਰਤੀ ਸਥਾਪਨਾ ਹੋਈ ਔਰ ਹੁਣ ਜੋ ਹੈ ਸ਼੍ਰੀ ਰਾਮ ਕਥਾ ਹੋਣ ਜਾ ਰਹੀ ਹੈ। ਇਹ ਜਿਹੜੀ ਰਾਮ ਕਥਾ ਹੈ, ਇਸ ਤੁਸੀਂ ਪੁੱਛ ਰਹੇ ਹੋ ਕਿ ਇਹਦਾ ਕਿਸ ਤਰ੍ਹਾਂ ਤੁਹਾਡੇ ਦਿਮਾਗ 'ਚ ਆਇਆ, ਕਿਉਂਕਿ ਜਦੋਂ ਹਨੂੰਮਾਨ ਜੀ ਦੀ ਮੂਰਤੀ ਸਥਾਪਿਤ ਹੋਈ ਉਸ ਤੋਂ ਬਾਅਦ ਹਨੂੰਮਾਨ ਜੀ ਦੀ ਇੱਛਾ ਸੀ, ਬਜਰੰਗਬਲੀ ਦੀ ਇੱਛਾ ਸੀ ਕਿ ਮੇਰੇ ਈਸ਼ਟ ਪ੍ਰਭੂ ਰਾਮ ਜੀ ਦਾ ਇੱਥੇ ਦਰਬਾਰ ਲੱਗੇ। ਉਹ ਦਰਬਾਰ ਵੀ ਉਹਨਾਂ ਨੇ ਆਪਣਾ ਅ- ਨਾਲ ਬਿਲਕੁਲ ਲਗਵਾ ਲਿਆ। ਹੁਣ ਹਨੂੰਮਾਨ ਜੀ ਦੀ ਇੱਛਾ ਸੀ ਕਿ ਇੱਕ ਰਾਮ ਕਥਾ, ਕਿਉਂਕਿ ਪ੍ਰਭੂ ਰਾਮ ਜੀ ਦੀ ਜਿੱਥੇ ਕਥਾ ਹੁੰਦੀ ਹੈ ਉੱਥੇ ਸ਼੍ਰੀ ਵੀਰ ਬਜਰੰਗਬਲੀ ਜੀ ਉੱਥੇ ਉਪਸਥਿਤ ਰਹਿੰਦੇ ਨੇ। ਔਰ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ, ਕੱਲ੍ਹ ਸਵੇਰੇ ਪੰਡਾਲ ਲੱਗ ਰਿਹਾ ਸੀ ਔਰ ਬਜਰੰਗਬਲੀ ਦੇ ਰੂਪ 'ਚ ਸਵੇਰੇ ਅ, ਇਸੇ ਮੈਦਾਨ ਦੇ ਵਿੱਚ ਬਜਰੰਗਬਲੀ ਆਪਣਾ ਜਿਹੜਾ ਹੈ ਸਰੂਪ ਲੈ ਕੇ ਪਹੁੰਚੇ ਔਰ ਪੂਰਾ ਪੰਡਾਲ ਦੇ ਵਿੱਚ ਉਹ ਦਰਸ਼ਨ ਦੇ ਕੇ ਗਏ ਨੇ। ਇਹ ਬਹੁਤ ਮਕੀ ਇੱਕ ਕ੍ਰਿਸ਼ਮਾ ਹੋਇਆ ਕਿ ਜਿੱਥੇ ਕਥਾ ਹੁੰਦੀ ਉੱਥੇ ਬਜਰੰਗਬਲੀ ਜੀ ਪਹੁੰਚਦੇ ਨੇ ਔਰ ਕੱਲ੍ਹ ਹੀ ਸਵੇਰੇ ਉਹ ਪਹੁੰਚ ਗਏ ਨੇ ਔਰ ਇਸ ਨੌ ਦਿਨ ਦੇ ਵਿੱਚ ਵੀ ਬਜਰੰਗਬਲੀ ਜੀ ਨੇ ਪੂਰੀ ਕਥਾ ਸ਼੍ਰੀ ਰਾਮ ਜੀ ਦੀ ਇੱਥੇ ਬਹਿ ਕੇ ਸੁਣਨੀ ਆ। ਇਸ ਕਰਕੇ ਆ ਬੱਚੇ ਖੜ੍ਹੇ ਆ ਸਾਰੇ, ਜਿਹੜੇ ਨੌਜਵਾਨ ਬੱਚੇ ਆ, ਇਹਨਾਂ ਦੇ ਮਨ 'ਚ ਹੀ ਆਇਆ ਕਿ ਉਹਨਾਂ ਅਸੀਂ ਰਾਜਨ ਜੀ ਦੀ ਕਥਾ ਕਰਵਾਈ ਜਾਈਏ। ਜੋ ਰਾਜਨ ਜੀ ਮਹਾਰਾਜ ਹੈ, ਉਹ ਇਸ ਵੇਲੇ ਅੰਤਰਰਾਸ਼ਟਰੀ ਸ਼੍ਰੀ ਰਾਮਾਇਣ ਦੇ ਉੱਤੇ ਬੋਲਣ ਵਾਲੇ ਕਥਾਵਾਚਕ ਨੇ ਔਰ ਪ੍ਰੇਮ ਭੂਸ਼ਣ ਜੀ ਬਹੁਤ ਅੰਤਰਰਾਸ਼ਟਰੀ ਕਥਾਵਾਚਕ ਨੇ, ਉਹਨਾਂ ਦੇ ਕਿਰਪਾ ਪਾਤਰ ਨੇ। ਉਹਨਾਂ ਦੀ ਕਥਾ ਜਿਹੜੀ ਇੱਥੇ ਹੋਣ ਜਾ ਰਹੀ ਆ, ਉਹਨਾਂ ਦਾ ਟਾਈਮ ਲੈਣ ਵਾਸਤੇ ਨਾ ਬੱਚਿਆਂ ਨੇ ਸਾਰਿਆਂ ਨੇ ਖੜ੍ਹੇ ਨੇ ਬੜਾ ਪ੍ਰਯਾਸ ਕੀਤਾ। ਉਹ ਦੋ ਹਜ਼ਾਰ ਸਤਾਈ ਤੋਂ ਪਹਿਲੇ ਸਾਡੇ ਇਹਨਾਂ ਨੂੰ ਟਾਈਮ ਨਹੀਂ ਮਿਲ ਰਿਹਾ ਸੀ, ਲੇਕਿਨ ਇਹਨਾਂ ਦੀ ਕੋਸ਼ਿਸ਼ ਸਦਕਾ ਮੈਂ ਇਹਨਾਂ ਨੂੰ ਵਧਾਈ ਵੀ ਦੇਵਾਂਗਾ, ਇਹਨਾਂ ਦੀ ਕੋਸ਼ਿਸ਼ ਸਦਕਾ ਇਹਨਾਂ ਨੇ ਉਹਨਾਂ ਨਾਲ ਤਾਲਮੇਲ ਕੀਤਾ ਅਤੇ ਅਸੀਂ ਸਾਰੀ ਟੀਮ ਲੈ ਕੇ ਅਸੀਂ ਇਲਾਹਾਬਾਦ ਤੋਂ ਅੱਗੇ ਚਿੱਤਰਕੂਟ, ਚਿੱਤਰਕੂਟ ਤੋਂ ਵੀ ਸੱਤਰ ਕਿਲੋਮੀਟਰ ਅੱਗੇ ਬਾਂਦਾ ਉਹਨਾਂ ਦੀ ਕਥਾ ਚੱਲ ਰਹੀ ਸੀ, ਅਸੀਂ ਉਹਨਾਂ ਕੋਲ ਜਾ ਕੇ ਗਏ। ਉਹਨਾਂ ਨੂੰ
ਮਤਲਬ ਕਿ ਇੰਨਾ ਉਹਨਾਂ ਦਾ ਸ਼ਡਿਊਲ ਵਿਅਸਤ ਹੈ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਉਹਨਾਂ ਨੂੰ ਹੁਸ਼ਿਆਰਪੁਰ ਆਉਣ ਲਈ ਵਕਤ ਜਿਹੜਾ ਨਹੀਂ ਮਿਲ ਰਿਹਾ ਸੀਗਾ।
ਕੋਈ ਕਥਾ ਨਹੀਂ ਨਹੀਂ ਕਥਾ ਉਹਨਾਂ ਨੇ ਬਹੁਤ ਆਲਰੇਡੀ ਬੁੱਕ ਬਲੀ ਜੀ ਕਿਰਪਾ, ਬਿਲਕੁਲ ਜੀ।
ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਬਜਰੰਗਬਲੀ ਦੀ ਕਿਰਪਾ ਸਦਕਾ ਇਹ ਸੰਭਵ ਹੋਇਆ ਜੀ।
ਔਰ ਉਹਨਾਂ ਦੇ ਕੋਲ ਗਏ, ਉਹਨਾਂ ਨੂੰ ਬੇਨਤੀ ਕੀਤੀ ਕਿ ਸਾਨੂੰ ਕਥਾ ਇਸ ਕਹਿੰਦੇ ਕੋਸ਼ਿਸ਼ ਕਰਦੇ ਹੈ। ਉਹਨਾਂ ਨੇ ਉਸੇ ਟਾਈਮ ਨੋਇਡਾ ਦੇ ਵਿੱਚ ਜੋ ਕਥਾ ਉਹਨਾਂ ਦੀ ਇਸ ਡੇਟਾਂ ਦੇ ਵਿੱਚ ਹੋਣ ਜਾ ਰਹੀ ਸੀ, ਉਹਨਾਂ ਨਾਲ ਗੱਲਬਾਤ ਕਰਕੇ ਉਹ ਕਥਾ ਨੂੰ ਅੱਗੇ ਪਾਇਆ ਔਰ ਹੁਸ਼ਿਆਰਪੁਰ ਦੇ ਬੜੀ ਵੱਡੀ ਕਿਰਪਾ ਕੀਤੀ। ਮੈਂ ਰਾਜਨ ਜੀ ਦਾ ਵੀ ਧੰਨਵਾਦ ਕਰਦਾ, ਪ੍ਰਭੂ ਰਾਮ ਜੀ ਦਾ ਵੀ ਧੰਨਵਾਦ ਕਰਦਾ, ਵੀਰ ਬਜਰੰਗਬਲੀ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਸਾਨੂੰ ਇਹਨਾਂ ਡੇਟਾਂ ਦੇ ਵਿੱਚ ਉਹਨਾਂ ਨੇ ਕਥਾ ਦਿੱਤੀ ਔਰ ਇਹ ਕਥਾ ਅੱਜ ਹੋਣ ਜਾ ਰਹੀ ਆ। ਜਿਹੜੀ ਇਹ ਕਥਾ ਹੈ ਪੱਚੀ ਨਵੰਬਰ ਤੋਂ ਲੈ ਕੇ ਤਿੰਨ ਦਸੰਬਰ ਤੱਕ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਨੌ ਵਜੇ ਤੱਕ ਇਸ ਮੈਦਾਨ 'ਚ ਹੋਏਗੀ। ਔਰ ਇਹ ਜਿਹੜੀ ਕਥਾ ਹੈ ਅੰਮ੍ਰਿਤ ਰੂਪੀ ਕਥਾ, ਨੌ ਦਿਵਸੀय ਕਥਾ ਹੈ, ਬਹੁਤ ਹੀ ਵਿਸ਼ਾਲ ਤੁਹਾਡੇ ਸਾਹਮਣੇ ਪੰਡਾਲ ਲੱਗ ਚੁੱਕਾ ਆ, ਤਿਆਰੀਆਂ ਚੱਲ ਰਹੀਆਂ
ਸੋ ਸਾਹਿਬ, ਜਦੋਂ ਐਲਾਨ ਕੀਤਾ ਸੀ, ਮੈਨੂੰ ਲੱਗਦਾ ਕਿ ਬੋਰਡ ਪਹਿਲਾਂ ਲੱਗ ਗਿਆ ਸੀਗਾ ਕਿ ਸ਼੍ਰੀ ਰਾਮ ਕਥਾ ਹੋਏਗੀ ਇਸ ਥਾਂ ਤੇ, ਤਾਂ ਉਸ ਵਕਤ ਤੋਂ ਹੀ ਇਹ ਲੋਕ ਹੈ ਜਿਹੜੇ ਸ਼ਰਧਾਲੂ ਹੈ, ਜਿਹੜੇ ਰਾਮ ਭਗਤ ਨੇ, ਉਹ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ।
ਬਿਲਕੁਲ। ਫਰਵਰੀ
ਹੁਣ ਜੇਕਰ ਆਪਾਂ ਤਿਆਰੀਆਂ ਦੀ ਗੱਲ ਕਰ ਲਈਏ ਤਾਂ ਤਿਆਰੀਆਂ ਵੀ ਜਿਹੜੀਆਂ ਉਹ ਵੱਡੇ ਪੱਧਰ ਤੇ ਕਰਨੀਆਂ ਪੈ ਰਹੀਆਂ ਨੇ। ਕਿੰਨੀਆਂ ਕੁ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ ਜੀ ਫਿਰ?
ਤੁਸੀਂ ਦੇਖ ਰਹੇ ਹੋ ਕਿ ਬਹੁਤ ਵਿਸ਼ਾਲ ਟੈਂਟ ਜਿਹੜਾ ਹੈ, ਪਹਿਲੀ ਵਾਰ ਹੁਸ਼ਿਆਰਪੁਰ ਦੇ ਵਿੱਚ ਕਥਾ ਦੇ ਵਿੱਚ ਜਿਹੜਾ ਹੈ ਜਰਮਨ ਜਿਹੜਾ ਹੈਗਾ ਟੈਂਟ ਲੱਗ ਰਿਹਾ ਹੈ, ਕਿਉਂਕਿ ਜਰਮਨ ਹੈਂਗਰ ਜਿਹੜਾ ਹੈ ਇਹਦੇ ਵਿੱਚ ਕੋਈ ਵੀ ਤੁਸੀਂ ਦੇਖ ਰਹੇ ਹੋ ਪਿੱਲਰ ਨਹੀਂ ਆਏਗਾ। ਔਰ ਇਸ ਦੇ ਵਿੱਚ ਅਸੀਂ ਕਿਉਂਕਿ ਸਰਦੀ ਦਾ ਮੌਸਮ ਹੈ, ਉੱਪਰ ਬਿਲਕੁਲ ਇਹਦਾ ਕਵਰ ਕੀਤਾ ਗਿਆ, ਸਾਈਡਾਂ ਤੋਂ ਵੀ ਬਿਲਕੁਲ ਕਵਰ ਹੋਏਗਾ, ਕਿਉਂਕਿ ਸ਼ਰਧਾਲੂ ਲੋਕਾਂ ਨੇ ਬੜੀ ਦੂਰ ਦੂਰ ਤੋਂ ਆਉਣਾ, ਕਿਉਂਕਿ ਸਾਨੂੰ ਵੀ ਸਾਰਿਆਂ ਨੂੰ ਲਗਾਤਾਰ ਫੋਨ ਆ ਰਹੇ, ਕੋਈ ਦੂਸਰੀ ਸਟੇਟ ਤੋਂ ਆ ਰਹੇ ਨੇ, ਕੋਈ ਪੰਜਾਬ ਦੇ ਸ਼ਹਿਰਾਂ ਤੋਂ ਆ ਰਹੇ ਨੇ, ਬੜੀ ਦੂਰੋਂ ਦੂਰੋਂ ਸ਼ਰਧਾਲੂ ਜਿਹੜੇ ਨੇ ਇਸ ਰਾਮ ਕਥਾ ਵਿੱਚ ਪਹੁੰਚ ਰਹੇ। ਉਹਨਾਂ ਦੇ ਬੈਠਣ ਦਾ ਅਸੀਂ ਪੂਰਾ ਇੰਤਜ਼ਾਮ ਕੀਤਾ ਤਾਂ ਕਿ ਸ਼ਰਧਾਲੂ ਜੋ ਕਥਾ ਦੇ ਟਾਈਮ 'ਤੇ ਬਿਲਕੁਲ ਇਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਉਹ ਪੂਰਾ ਅਸੀਂ ਇੰਤਜ਼ਾਮ ਜਿਹੜਾ ਇਸ ਦੁਸਹਿਰਾ ਗਰਾਊਂਡ 'ਚ ਕੀਤਾ ਹੈ। ਉਸ ਦੇ ਨਾਲ ਇੱਕ ਇਹ ਵੀ ਹੈ ਕਿ ਜਿਹੜੀ ਅਸੀਂ ਕਥਾ ਦਾ ਟਾਈਮ ਪੰਜ ਤੋਂ ਨੌ ਵਜੇ ਤੱਕ ਰੱਖਿਆ ਔਰ ਅਸੀਂ ਹੁਸ਼ਿਆਰਪੁਰ ਨਿਵਾਸੀਆਂ ਨੂੰ ਔਰ ਜੋ ਬਾਹਰੋਂ ਆਉਣ ਵਾਲੇ ਉਹਨਾਂ ਨੂੰ ਮੈਂ ਬੇਨਤੀ ਵੀ ਕਰਾਂਗਾ, ਪੰਜ ਦਾ ਮਤਲਬ ਪੰਜ ਹੈ। ਅਸੀਂ ਠੀਕ ਪੰਜ ਵਜੇ ਜਿਹੜੀ ਹੈ ਮਹਾਰਾਜ ਜੀ ਦਾ ਜੋ ਕਥਾ ਦਾ ਹੈ ਕਾਰਜਕ੍ਰਮ ਸ਼ੁਰੂ ਹੋ ਜਾਏਗਾ ਔਰ ਨੌ ਵਜੇ ਸਮਾਪਤੀ ਕਰਾਂਗੇ। ਇਸ ਕਰਕੇ ਮੈਂ ਇਹੀ ਬੇਨਤੀ ਕਰਾਂਗਾ, ਸਮੇਂ ਦੀ ਮਰਿਆਦਾ ਨੂੰ ਰੱਖਦੇ ਹੋਏ ਪੂਰੇ ਸਮੇਂ ਸਿਰ ਅਸੀਂ ਇਸ ਦੁਸ਼- ਆਪਣੇ ਦੁਸਹਿਰਾ ਗਰਾਊਂਡ 'ਚ ਪਹੁੰਚੀਏ ਔਰ ਰਾਮ ਕਥਾ ਦਾ ਜੋ ਹੈ ਅਸੀਂ ਆਨੰਦ ਲਈਏ।
ਜੀ ਸੂਰੀ ਸਾਹਿਬ, ਜਦੋਂ ਹੁਸ਼ਿਆਰਪੁਰ ਦੇ ਵਿੱਚ ਦੁਸਹਿਰੇ ਦਾ ਮੇਲਾ ਆਉਂਦਾ ਲੱਖਾਂ ਦੀ ਗਿਣਤੀ ਦੇ ਵਿੱਚ, ਮੈਨੂੰ ਲੱਗਦਾ ਕਿ ਇਹ ਵੀ ਗਿਣਤੀ ਇੱਕ ਘੱਟ ਹੋਏਗੀ, ਲੱਖਾਂ ਤੋਂ ਵਧੇਰੇ ਲੋਕ ਆ ਜਿਹੜੇ ਇੱਥੇ ਪਹੁੰਚਦੇ ਨੇ। ਪ੍ਰਸ਼ਾਸਨ ਵੱਲੋਂ ਇੱਕ ਮਹੱਤਵਪੂਰਨ ਅਤੇ ਵੱਡੀ ਜ਼ਿੰਮੇਵਾਰੀ ਨਿਭਾਈ ਜਾਂਦੀ ਹੈ। ਪਹਿਲੀ ਵਾਰੀ ਇਹ ਪ੍ਰੋਗਰਾਮ ਉਲੀਕਿਆ ਜਾ ਰਿਹਾ, ਜਿਹੜਾ ਪੰਡਾਲ ਵੀ ਸਜਾਇਆ ਗਿਆ ਕਿ ਮੈਨੂੰ ਲੱਗਦਾ ਕਿ ਇੱਥੇ ਹਜ਼ਾਰਾਂ ਬੰਦਾ ਜਿਹੜਾ ਬੜੀ ਆਸਾਨੀ ਦੇ ਨਾਲ ਬਹਿ ਸਕਦਾ, ਪਰੰਤੂ ਪ੍ਰਸ਼ਾਸਨ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਪ੍ਰਸ਼ਾਸਨ ਨਾਲ ਕਿੰਨਾ ਕੁ ਤਾਲਮੇਲ ਹੋ ਰਿਹਾ ਜੀ ਫਿਰ?
ਪ੍ਰਸ਼ਾਸਨ ਪੂਰਾ ਤਾਲਮੇਲ ਹੈ ਜੀ ਸਾਡਾ, ਐਸ ਐਸ ਪੀ ਸਾਹਿਬ, ਡੀ ਸੀ ਮੈਡਮ, ਪੂਰਾ ਤਾਲਮੇਲ ਹੈ। ਪੂਰੀ ਪ੍ਰਸ਼ਾਸਨ ਪੁਲਿਸ ਭੇਜੂਗੀ, ਪੂਰੀ ਫੋਰਸ ਲੱਗੂਗੀ ਇੱਥੇ।
ਤੇ ਸੁਰੱਖਿਆ ਦੇ ਇੰਤਜ਼ਾਮਾਤ, ਕਿਉਂਕਿ ਜਦੋਂ ਸ਼ਰਧਾਲੂ ਆਉਂਦੇ ਨੇ ਤਾਂ ਕਈ ਵਾਰ ਚੋਰ ਉਚੱਕੇ ਵੀ ਜਿਹੜੇ ਉਹ ਫਿਰ ਸਰਗਰਮ ਹੋ ਜਾਂਦੇ ਨੇ, ਸੁਰੱਖਿਆ ਇੱਕ ਬਹੁਤ ਵੱਡਾ ਇੰਤਜ਼ਾਮ ਕਰਨਾ ਪਏਗਾ, ਵੱਡਾ ਚੈਲੰਜ ਹੁੰਦਾ ਜੀ ਇੱਕ।
ਅਸੀਂ ਪ੍ਰਾਈਵੇਟ ਵੀ ਰੱਖ ਰਹੇ ਹਾਂ ਅਤੇ ਸਰਕਾਰ ਵੱਲੋਂ ਵੀ ਦੇ ਰਹੇ ਬੰਦੇ, ਪੂਰੇ ਹੋਊਗੇ ਜੀ, ਕੋਈ ਐਸੀ ਗੱਲ ਨਹੀਂ। ਬਾਕੀ ਤੁਹਾਨੂੰ ਪਤਾ ਹੀ ਹੈ ਚੋਰ ਉਚੱਕਿਆਂ ਦਾ।
ਜੀ, ਮਤਲਬ ਕਿ ਸੋ ਸਾਹਿਬ ਪੂਰਾ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਾਇਮ ਹੋ ਰਿਹਾ ਜੀ।
ਬਿਲਕੁਲ, ਪ੍ਰਸ਼ਾਸਨ ਦੇ ਨਾਲ ਐਸਐਸਪੀ ਸਾਹਿਬ ਨੂੰ ਵੀ ਬਿਲਕੁਲ ਇਨਵੀਟੇਸ਼ਨ ਦੇ ਕੇ ਵੀ ਆਏ, ਮਿਲ ਕੇ ਵੀ ਆਏ ਹਾਂ। ਬਕਾਇਦਾ ਇਸ ਪੂਰੇ ਕਾਰਜਕ੍ਰਮ ਦੀ ਪਰਮਿਸ਼ਨ ਲੈ ਕੇ ਸਾਰੇ ਡਿਪਾਰਟਮੈਂਟਾਂ ਨੂੰ, ਨਗਰ ਨਿਗਮ ਉਹਨਾਂ ਨੂੰ ਕੋ ਵੀ ਸਾਰੀਆਂ ਪਰਮਿਸ਼ਨਾਂ ਲੈ ਕੇ ਉਹਨਾਂ ਵੱਲੋਂ ਜੋ ਸਹਿਯੋਗ ਸਾਨੂੰ ਮਿਲ ਰਿਹਾ ਹੈਗਾ, ਜੈਸੇ ਅਸੀਂ ਬਾਹਰ ਮੋਬਾਈਲ ਟਾਇਲਟ ਵਗੈਰਾ ਸਾਰੀਆਂ ਲਗਵਾ ਰਹੇ ਨੇ ਔਰ ਫਾਇਰ ਬ੍ਰਿਗੇਡ ਦਾ ਵੀ ਇੰਤਜ਼ਾਮ ਕਰਵਾ ਰਹੇ ਹਾਂ। ਹਰ ਚੀਜ਼ ਦਾ ਜਿਹੜਾ ਜਿਸ ਜੋ ਇਸ ਸੁਰੱਖਿਆ ਜਿਸ ਨਾਲ ਜ਼ਰੂਰੀ ਹੈ ਉਹ ਅਸੀਂ ਸਾਰਾ ਕਰਾਇਆ। ਬਾਕੀ ਪ੍ਰਾਈਵੇਟ ਸਿਕਿਉਰਿਟੀ ਵੀ ਅਸੀਂ ਗੇਟਾਂ 'ਤੇ ਆਪਣੀ ਲਗਾ ਰਹੇ ਹਾਂ ਤਾਂ ਕਿ ਕੋਈ ਵੀ ਐਸਾ ਅਨਸਰ ਇਸ ਪੰਡਾਲ 'ਚ ਨਾ ਆਵੇ, ਤਾਂ ਕਿ ਕਥਾ ਦੇ ਵਿੱਚ ਕੋਈ ਵਿਘਨ ਨਾ ਪਵੇ, ਔਰ ਬੜਾ ਤਰੀਕੇ ਦੇ ਨਾਲ ਸਾਰਾ ਕੁਝ ਅਸੀਂ ਕਰ ਰਹੇ ਹਾਂ।
ਜੀ ਪੰਡਤ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਪ੍ਰਭੂ ਰਾਮ ਭਗਤ ਨੇ ਹੁਸ਼ਿਆਰਪੁਰ ਦੇ ਵਿੱਚ ਉਹ ਰਹਿੰਦੇ ਨੇ, ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਹੈ, ਪੱਚੀ ਤਰੀਕ ਤੋਂ ਸ਼ੁਰੂ ਹੋਣ ਜਾ ਰਹੀ ਹੈ, ਤਿੰਨ ਦਸੰਬਰ ਤੱਕ ਚੱਲੇਗੀ, ਸਮਾਂ ਵੀ ਦੱਸ ਦਿੱਤਾ ਹੈ, ਕੀ ਕਹਿਣਾ ਚਾਹੋਗੇ ਜੀ ਫਿਰ ਉਹਨਾਂ ਨੂੰ?
ਚੇਤਨ ਜੀ, ਤੁਹਾਡੇ ਮਾਧਿਅਮ ਦੇ ਨਾਲ ਮੈਂ ਪੂਰਾ ਜ਼ਿਲ੍ਹਾ ਹੁਸ਼ਿਆਰਪੁਰੀਆਂ ਨੂੰ ਬੇਨਤੀ ਕਰਾਂਗਾ ਕਿ ਹਰਸ਼ ਔਰ ਆਨੰਦ ਦੇ ਬਾਦਲ ਜਿਹੜੇ ਹੈਗੇ ਆ ਇਸ ਦੁਸਹਿਰਾ ਗਰਾਊਂਡ ਦੇ ਵਿੱਚ ਛਾਣ ਵਾਲੇ ਹੈਗੇ ਆ। ਬਹੁਤ ਹੀ ਆਨੰਦ ਆਉਣ ਵਾਲਾ ਹੈਗਾ। ਵਿਸ਼ਵ ਦੇ ਵਿੱਚ ਵਿਖਿਆਤ ਹੈਗੇ ਆ ਰਾਜਨ ਜੀ ਮਹਾਰਾਜ, ਦੇਸ਼ ਔਰ ਵਿਦੇਸ਼ ਦੇ ਵਿੱਚ ਇਹਨਾਂ ਦੀ ਰੈਗੂਲਰ ਕਥਾ ਚੱਲ ਰਹੀ ਆ। ਅ, ਅਸੀਂ ਸਾਰੇ ਸੁਭਾਗਿਆਸ਼ਾਲੀ ਹੈਗੇ ਆ ਜਿਹੜਾ ਕਿ ਸਾਨੂੰ ਇੱਥੇ ਹੁਸ਼ਿਆਰਪੁਰ ਦੇ ਵਿੱਚ ਇਹ ਕਥਾ ਕਰਵਾਉਣ ਦਾ ਜਿਹੜਾ ਮੌਕਾ ਮਿਲਿਆ ਹੈਗਾ। ਸੋ ਮੈਂ ਤੇ ਇਹੀ ਬੇਨਤੀ ਕਰਾਂਗਾ, ਆਪ ਆਓ, ਆਪਣੇ ਪਰਿਵਾਰ ਸਹਿਤ ਜਿਹੜਾ ਹੈਗਾ, ਜਿਹੜਾ ਇੱਕ ਦਿਨ ਇਸ ਕਥਾ ਨੂੰ ਸੁਣਨ ਦੇ ਵਾਸਤੇ ਆ ਗਿਆ। ਚੇਤਨ ਜੀ, ਇਹ ਨੌ ਦਿਵਸੀय ਕਥਾ ਹੈਗੀ ਆ ਔਰ ਜਿਹੜਾ ਇੱਕ ਦਿਨ ਆ ਗਿਆ ਨਾ, ਇੰਨਾ ਸਾਡਾ ਦਾਅਵਾ ਵੀ ਹੈਗਾ ਕਿ ਨੌ ਦਿਨ ਉਹ ਰੈਗੂਲਰ ਆਪਣੇ ਪਰਿਵਾਰ ਸਹਿਤ ਜਿਹੜਾ ਹੈਗਾ ਇਸ ਕਥਾ ਨੂੰ ਸੁਣਨ ਦੇ ਵਾਸਤੇ ਆਏਗਾ।
ਜੀ,
ਸੋ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਸਾਰੇ ਜਾਣੇ ਪਰਿਵਾਰ ਸਹਿਤ ਆਓ। ਔਰ ਖਾਸ ਤੌਰ ਦੇ ਉੱਤੇ ਇਹਦਾ ਜਿਹੜਾ ਸਮੇਂ ਹੈਗਾ ਨਾ ਜੀ ਚੇਤਨ ਜੀ, ਪੰਜ ਵਜੇ ਜਿਹੜੀ ਇਹ ਕਥਾ ਚਾਲੂ ਹੋ ਜਾਏਗੀ ਤੇ ਨੌ ਵਜੇ ਜਿਹੜੀ ਸਮਾਪਤੀ ਆ। ਤੇ ਸਾਰੀ ਸੰਸਥਾ ਦਿਨ ਰਾਤ ਇੱਕ ਚੀਜ਼ ਨੂੰ ਲੈ ਕੇ ਲੱਗੀ ਆ ਕਿ ਪੰਜ ਵਜੇ ਦਾ ਮਤਲਬ ਪੰਜ ਵਜੇ, ਕਥਾ ਜਿਹੜੀ ਹੈਗੀ ਆ ਆਰੰਭ ਕਰ ਦਿੱਤੀ ਜਾਏਗੀ। ਤੇ ਇਹਦੇ ਵਿੱਚ ਮੇਨ ਚੀਜ਼ ਹੈ, ਕੋਈ ਇਹਦੇ ਵਿੱਚ ਕੋਈ ਵੀਆਈਪੀ ਕਲਚਰ ਨਹੀਂ ਹੈ, ਕੋਈ ਪਾਸ ਦੀ ਵਿਵਸਥਾ ਨਹੀਂ ਹੈ ਗਈ ਬਈ ਇਹ ਜਿਹੜਾ ਪਹਿਲਾਂ ਆਏਗਾ ਆ ਕੇ ਆਪਣਾ ਸਥਾਨ ਗ੍ਰਹਿਣ ਕਰੋ ਤੇ ਪ੍ਰਭੂ ਦਾ ਗੁਣਗਾਨ ਕਰੋ।
ਮਤਲਬ ਕਿ ਇੱਕ ਮੈਂ ਹੁਣ ਸਵਾਲ ਪੁੱਛਣਾ ਤੁਹਾਨੂੰ, ਤੁਹਾਡੇ ਸਵਾਲ ਚੋਂ ਹੀ ਕੱਢਣ ਲੱਗਿਆ ਸਵਾਲ, ਮਾਫੀ ਚਾਹੁੰਦਾ ਪਹਿਲਾਂ ਤਾਂ ਮੈਂ।
ਜੀ ਜੀ
ਇਹ ਵੀਆਈਪੀ ਕਲਚਰ ਦੀ ਤੁਸੀਂ ਗੱਲ ਕੀਤੀ ਹੈ, ਕਈ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਬਹੁਤ ਹੁੰਦਾ ਹੈ ਕਿ ਭਾਈ ਜਿਹੜੀਆਂ ਸੰਸਥਾਵਾਂ ਹੁੰਦੀਆਂ ਨੇ, ਜਦੋਂ ਕੋਈ ਮੰਤਰੀ, ਐਮਐਲਏ ਜਾਂ ਕੋਈ ਹੋਰ ਅਫਸਰ ਆ ਜਾਂਦਾ ਤਾਂ ਉਹਨੂੰ ਬੜਾ ਵੀਵੀਆਈਪੀ ਟਰੀਟਮੈਂਟ ਕੀਤਾ ਜਾਂਦਾ, ਜਦ ਕਿ ਭਗਵਾਨ ਦੇ ਘਰ ਦੇ ਵਿੱਚ ਤਾਂ ਕੀ ਅਮੀਰ, ਕੀ ਗਰੀਬ ਤੇ ਕੀ ਅਫਸਰ, ਕੀ ਲੀਡਰ, ਕੀ ਆਮ ਇਨਸਾਨ, ਉਹ ਤਾਂ ਸਾਰੇ ਇੱਕੋ ਜਿਹੇ ਹੁੰਦੇ ਨੇ ਜੀ। ਪਰ ਤੁਹਾਡੇ ਵੱਲੋਂ ਜਿਹੜੀ ਆ ਜਿਹੜਾ ਐਲਾਨ ਕੀਤਾ ਗਿਆ ਕਿ ਇੱਥੇ ਪੂਰੀ ਤਰ੍ਹਾਂ ਫੁੱਲ ਵੀ ਚੜਾਓਗੇ, ਜੇਕਰ ਚੜ੍ਹਦੇ ਤਾਂ ਬਹੁਤ ਵਧੀਆ ਗੱਲ ਹੋਏਗੀ, ਇੱਕ ਐਗਜ਼ਾਮਪਲ ਸੈੱਟ ਹੋਏਗੀ ਹੋਰਨਾਂ ਲੋਕਾਂ ਲਈ ਵੀ ਜਿਹੜੇ ਦਿਖਾਵਾ ਕਰਦੇ ਨੇ ਬਹੁਤ।
ਚੇਤਨ ਜੀ, ਇਸ ਵਾਰ ਜਿਹੜਾ ਹੈਗਾ ਤੁਸੀਂ ਵੀ ਆਣਾ, ਤੁਹਾਡਾ ਪਰਿਵਾਰ ਸਹਿਤ ਜਿਹੜਾ ਹੈਗਾ ਇਸ ਕਥਾ ਦਾ ਆਨੰਦ ਵੀ ਮਾਣਨਾ ਹੈਗਾ ਤੇ ਇਹ ਜ਼ਰੂਰ ਦੇਖਣਾ ਕਿ ਖਾਸ ਤੌਰ ਦੇ ਉੱਤੇ ਹੁਸ਼ਿਆਰਪੁਰ ਦੀ ਸ਼੍ਰੀ ਬੜੇ ਹਨੂਮਾਨ ਜੀ ਸੇਵਕ ਸੰਸਥਾ ਜਿਹੜੀ ਹੈਗੀ ਆ, ਇਹਦੇ ਵੱਲੋਂ ਹੰਡਰਡ ਪਰਸੈਂਟ ਇਹ ਪ੍ਰਯਾਸ ਹੈਗਾ ਕਿ ਵੀਆਈਪੀ ਕਲਚਰ ਜਿਹੜਾ ਹੈਗਾ ਇਸ ਕਥਾ ਦੇ ਵਿੱਚ ਖਤਮ ਕੀਤਾ ਜਾਏਗਾ। ਹਾਂ, ਇੰਨਾ ਜ਼ਰੂਰ ਆ ਜਿਹੜੇ ਕੁਝ ਸਾਡੇ ਜਜਮਾਨ ਹੈਗੇ ਆ, ਉਹਨਾਂ ਦੀ ਜਿਹਨਾਂ ਦੀ ਪੂਜਾ ਪਾਠ ਜਿਨ੍ਹਾਂ ਨੇ ਰੈਗੂਲਰ ਜਿਹੜੀ ਕਰਵਾਉਣੀ ਆ, ਉਹ ਸਾਡੇ ਪੰਦਰਾਂ ਵੀਹ ਵਿਅਕਤੀ ਹੈਗੇ ਜਿਨ੍ਹਾਂ ਦੇ ਸਿਰ ਦੇ ਉੱਤੇ ਇਹ ਕਥਾ ਜਿਹੜੀ ਆ ਕਥਾ ਦਾ ਆਯੋਜਨ ਹੋ ਰਿਹਾ ਹੈਗਾ। ਸੋ ਸਾਡਾ ਜਾਤੀ ਤੌਰ ਦੇ ਉੱਤੇ ਵੀ ਫਰਜ਼ ਬਣਦਾ ਹੈਗਾ ਉਹਨਾਂ ਬੰਦਿਆਂ ਨੂੰ ਆਪਾਂ ਜਿਹੜਾ ਹੈਗਾ ਵਾ ਇੱਥੇ ਕਥਾ ਦੇ ਉੱਤੇ ਜਿਹੜਾ ਉਹ ਜਜਮਾਨ ਹੈਗੇ ਸਾਡੇ, ਉਹਨਾਂ ਦਾ ਤਾਂ ਆਪਾਂ ਕਰਵਾਉਣਾ ਹੀ ਹੈਗਾ ਜਿਹੜਾ ਹੈਗਾ। ਸੋ ਬਾਕੀ ਚਾਹੇ ਕੋਈ ਐਮ ਐਲ ਏ ਹੋਵੇ, ਚਾਹੇ ਕੋਈ ਮੰਤਰੀ ਹੈਗਾ, ਕੋਈ ਵੀ ਹੈਗਾ ਜਿਹੜਾ ਹੈਗਾ, ਉਹ ਸਾਰਾ ਉਹ ਜਿਹੜੇ ਕਥਾ ਸੁਣਨ ਵਾਲਾ ਹੀ ਬਣ ਕੇ ਜਿਹੜਾ ਹੈਗਾ ਇੱਥੇ ਆਏਗਾ ਤੇ ਪ੍ਰਭੂ ਦੀ ਕਥਾ ਹੀ ਸੋ ਸੁਣੇਗਾ, ਵੀਆਈਪੀ ਕਲਚਰ not.
ਜੀ ਸੋ ਸਭ ਆਖਰੀ ਸਵਾਲ ਹੈ, ਲੰਗਰ ਵਿਵਸਥਾ ਨੂੰ ਲੈ ਕੇ, ਲੰਗਰ ਵਿਵਸਥਾ ਨੂੰ ਲੈ ਕੇ ਕੀ ਪ੍ਰਬੰਧ ਨੇ ਜੀ ਫਿਰ?
ਇਸ ਤਰ੍ਹਾਂ ਕਿ ਨੌ ਦਿਵਸੀय ਕਥਾ ਹੈ, ਪੱਚੀ ਤੋਂ ਲੈ ਕੇ ਤਿੰਨ ਤੱਕ ਚਲੇਗੀ ਔਰ ਜੋ ਲੰਗਰ ਭੰਡਾਰਾ ਹੈ, ਹਰ ਰੋਜ਼ ਸ਼ਾਮ ਨੂੰ ਨੌ ਵਜੇ ਤੋਂ ਬਾਅਦ ਜਿਸ ਵੇਲੇ ਕਥਾ ਸਮਾਪਤੀ ਹੋਏਗੀ, ਸਾਰੇ ਸ਼ਰਧਾਲੂਆਂ ਵਾਸਤੇ ਅਸੀਂ ਜੋ ਭੰਡਾਰੇ ਦਾ ਲੰਗਰ ਦਾ ਇੰਤਜ਼ਾਮ ਕੀਤਾ, ਸਭ ਨੂੰ ਪ੍ਰਸ਼ਾਦ ਰੂਪੀ ਜੋ ਲੰਗਰ ਹੈ ਵਿਤਰਿਤ ਕੀਤਾ ਜਾਏਗਾ। ਇਸ ਦਿਨ ਅਸੀਂ ਲੇਕਿਨ ਅਸੀਂ ਲੰਗਰ ਬਿਠਾ ਕੇ ਖਿਲਾਉਣ ਵਾਲੀ ਕੋਈ ਵਿਵਸਥਾ ਨਹੀਂ ਕਰ ਰਹੇ। ਅਸੀਂ ਸਾਰਿਆਂ ਨੂੰ ਜਾਣ ਵਾਸਤੇ ਲੰਗਰ, ਪੈਕਿੰਗ ਲੰਗਰ ਜਾਂ ਉੱਥੇ ਖੜ੍ਹੇ ਹੋ ਕੇ ਖਾਣ ਵਾਲਾ ਲੰਗਰ ਹੀ ਸਾਰਿਆਂ ਨੂੰ ਡਿਸਟਰੀਬਿਊਟ ਕਰ ਰਹੇ ਹਾਂ। ਔਰ ਲਾਸਟ ਦਿਨ ਜਿਹੜਾ ਹੈ ਭੰਡਾਰਾ, ਜਿਹੜਾ ਬੜਾ ਭੰਡਾਰਾ ਜਿਹੜਾ ਹੈ, ਉਹ ਲਾਸਟ ਦਿਨ ਸਮਾ- ਵਿਸ਼ਰਾਮ ਵਾਲੇ ਦਿਨ ਹੋਏਗਾ।
ਜੀ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਹੁਸ਼ਿਆਰਪੁਰ ਤੋਂ ਸ਼੍ਰੀ ਬੜੇ ਹਨੂਮਾਨ ਜੀ ਮੰਦਿਰ ਸੇਵਕ ਸੰਸਥਾ ਦੇ ਮੈਂਬਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਇੱਕ ਇੱਕ ਜਾਣਕਾਰੀ ਜਿਹੜੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਕਿਉਂਕਿ ਜਿਵੇਂ ਕਿ ਤੁਹਾਨੂੰ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਪਹਿਲੀ ਵਾਰ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਸ਼੍ਰੀ ਰਾਮ ਕਥਾ ਦਾ ਆਯੋਜਨ ਹੋ ਰਿਹਾ ਹੈ ਪੱਚੀ ਨਵੰਬਰ ਤੋਂ ਲੈ ਕੇ ਤਿੰਨ ਦਸੰਬਰ ਤੱਕ, ਯਾਨੀ ਕਿ ਨੌ ਦਿਵਸੀਏ ਕਥਾ ਦਾ ਆਯੋਜਨ ਹੋ ਰਿਹਾ ਹੈ ਤੇ ਬੜੇ ਪ੍ਰਸਿੱਧ ਜਿਹੜੇ ਕਥਾਵਾਚਕ ਨੇ ਪੰਡਿਤ ਰਾਜਨ ਜੀ, ਉਹ ਇੱਥੇ ਪਹੁੰਚ ਰਹੇ ਨੇ। ਤੇ ਸਮਾਂ ਉਹਨਾਂ ਵੱਲੋਂ ਬਾਰ-ਬਾਰ ਜਿਹੜਾ ਇੱਕ ਗੱਲ ਹਾਈਲਾਈਟ ਉਹਨਾਂ ਵੱਲੋਂ ਕੀਤੀ ਗਈ ਹੈ ਕਿ ਪੰਜ ਵਜੇ ਦਾ ਮਤਲਬ ਠੀਕ ਪੰਜ ਵਜੇ ਤੋਂ ਲੈ ਕੇ ਰਾਤ ਨੌ ਵਜੇ ਤੱਕ ਜਿਹੜੀ ਹੈ ਕਥਾ ਹੋਵੇਗੀ। ਤਾਂ ਇੱਕ ਵਾਰ ਤੁਹਾਨੂੰ ਮੁੜ ਤੋਂ ਦੱਸ ਦਿਆਂ ਕਿ ਹੁਸ਼ਿਆਰਪੁਰ ਦੀ ਦੁਸਹਿਰਾ ਗਰਾਊਂਡ ਦੇ ਵਿੱਚ ਵਿਸ਼ਾਲ ਪੰਡਾਲ ਹੈ ਜਿਹੜਾ ਉਹ ਸੱਜ ਚੁੱਕਿਆ ਹੈ ਤੇ ਸ਼੍ਰੀ ਰਾਮ ਕਥਾ ਦਾ ਆਯੋਜਨ ਹੋ ਰਿਹਾ, ਤਾਂ ਤੁਸੀਂ ਵੀ ਆਪਣੇ ਪਰਿਵਾਰ ਸਮੇਤ ਇਸ ਥਾਂ ਤੇ ਜ਼ਰੂਰ ਪਹੁੰਚੋ।